ਰਾਤ ਨੂੰ ਉਸ ਬੁਰਜ ਦੇ ਵਿੱਚ ਬਹਿ ਕੇ ਕਿਸ ਤਰ੍ਹਾਂ ਮਾਤਾ ਨੂੰ ਔਰ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਆ। ਵੀਹਵੀਂ ਸਦੀ ਦੇ ਮਹਾਨ ਯੋਧੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਓਏ ਕੌਣ ਨਹੀਂ ਉਹਨਾਂ ਨੂੰ ਜਾਣਦਾ? ਗੁਰੂ ਕੇ ਸਿੱਖੋ, ਉਹ ਜਿੱਧਰ ਨੂੰ ਲੰਘ ਜਿਆ ਕਰਦੇ ਸੀ, ਨੀਲੀਆਂ ਪੀਲੀਆਂ ਦਸਤਾਰਾਂ ਸਿੰਘਾਂ ਦੇ ਸਿਰਾਂ ਤੇ ਸੋਭਦੀਆਂ ਸੀ। ਉਹਨਾਂ ਦੇ ਇੱਕ ਹੁਕਮ ਤੋਂ ਸਿੱਖ ਖੂਨ ਦੇ ਖਾਲ ਵਗਾ ਦਿਆ ਕਰਦੇ ਸੀ। ਆ ਉਹਨਾਂ ਦੀ ਚੜ੍ਹਤ, ਉਹਨਾਂ ਦਾ ਰੋਹਬ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਜੋੜੀ ਤੁਹਾਡੇ ਸਾਹਮਣੇ ਉਹਨਾਂ ਦੀ ਕਵਿਤਾ ਇੰਜ ਬਿਆਨ ਕਰੂੰਗੀ।
ਚੜ੍ਹਿਆ ਸੂਰਜ ਵਾਂਗਰਾਂ ਕੁਝ ਹੀ ਵਿੱਚ ਸਾਲਾਂ, ਆਗੂ ਬਣਿਆ ਪੰਥ ਦਾ ਕਰਕੇ ਮਸਾਲਾ।
ਓ ਵੀਹਵੀਂ ਸਦੀ ਇਤਿਹਾਸ ਵਿੱਚ ਜਿੰਨੇ ਮਾਰੀਆਂ ਮਾਰਾਂ, ਭਿੰਡਰਾਂ ਵਾਲੇ ਸ਼ੇਰ ਤੋਂ ਡਰੀਆਂ ਸਰਕਾਰਾਂ।
ਚੜ੍ਹਿਆ ਸੂਰਜ ਵਾਂਗਰਾਂ ਕੁਝ ਹੀ ਵਿੱਚ ਸਾਲਾਂ, ਆਗੂ ਬਣਿਆ ਪੰਥ ਦਾ ਕਰਕੇ ਮਸਾਲਾ।
ਓ ਵੀਹਵੀਂ ਸਦੀ ਇਤਿਹਾਸ ਵਿੱਚ ਜਿੰਨੇ ਮਾਰੀਆਂ ਮਾਰਾਂ, ਭਿੰਡਰਾਂ ਵਾਲੇ ਸ਼ੇਰ ਤੋਂ ਡਰੀਆਂ ਸਰਕਾਰਾਂ।
ਓ ਸੈਂਟਰ ਦੀ ਸਰਕਾਰ ਨੂੰ ਕਰ ਚੈਲੰਜ ਸਿੱਧੇ, ਕਈ ਨਕਲੀ ਨਿਰੰਕਾਰੀ ਐ ਪੈਰਾਂ ਵਿੱਚ ਮਿੱਧੇ।
ਆ ਸਿੱਖੀ ਦੀ ਗੁਲਜ਼ਾਰ ਤੇ ਲੈ ਆਇਆ ਬਹਾਰਾਂ, ਭਿੰਡਰਾਂ ਵਾਲੇ ਸ਼ੇਰ ਤੋਂ ਡਰੀਆਂ ਸਰਕਾਰਾਂ।
ਓ ਸੋਚ ਬਾਬੜੀ ਕਰ ਦਿੱਤੀ ਕਰ ਕਰ ਤਕਰੀਰਾਂ, ਅੰਮ੍ਰਿਤ ਧਾਰੀ ਖਾਲਸੇ ਪੈਂਦਣ ਸ਼ਮਸ਼ੀਰਾਂ।
ਓ ਦਸਮ ਪਿਤਾ ਜੋ ਬਖਸ਼ੀਆਂ ਸੀ ਸ਼ੁੱਧ ਵਿਚਾਰਾਂ, ਭਿੰਡਰਾਂ ਵਾਲੇ ਸ਼ੇਰ ਤੋਂ ਡਰੀਆਂ ਸਰਕਾਰਾਂ।
ਕਈ ਕਹਿੰਦੇ ਹਰਬੰਸ, ਕਈ ਕਈ ਜਗਤ ਨਰਾਇਣੇ, ਆ ਗਿਣ ਬਦਲੇ ਸਿੰਘਾਂ ਨੇ ਸਭਨਾਂ ਤੋਂ ਲੈਣੇ।
ਆਖਣ ਨੇ ਕਰਕੇ ਵਸਣਾ ਸਿੰਘਾਂ ਸਰਦਾਰਾਂ, ਭਿੰਡਰਾਂ ਵਾਲੇ ਸ਼ੇਰ ਤੋਂ ਡਰੀਆਂ ਸਰਕਾਰਾਂ।
ਧਾਰੀ ਹੋ ਸਿੰਘੋ ਜੇ ਸ਼ਾਨ ਦੀਨਾ, ਜ਼ਾਲਮ ਜ਼ੁਲਮ ਕਮਾਰਿਆ ਹੋ ਨਿਤ ਕਮੀਨਾ।
ਓ ਬੋਲ ਉਹਦੇ ਤੋਂ ਸਹਿੰਦੀਆਂ ਮਿਰਗਾਂ ਦੀਆਂ ਡਾਰਾਂ, ਭਿੰਡਰਾਂ ਵਾਲੇ ਸ਼ੇਰ ਤੋਂ ਡਰੀਆਂ ਸਰਕਾਰਾਂ।
ਬਾਣਾ ਜੋ ਸਿੱਖ ਕੌਮ ਦਾ ਬਣ ਕੇ ਰਖਵਾਲਾ, ਜੋ ਸੰਤ ਜਰਨੈਲ ਸਿੰਘ ਸੀ ਭਿੰਡਰਾਂ ਵਾਲਾ।
ਆ ਜਿਸ ਦੇ ਨਾਲ ਸਨ ਗੱਭਰੂ ਸੀ ਖੜੇ ਹਜ਼ਾਰਾਂ, ਭਿੰਡਰਾਂ ਵਾਲੇ ਸ਼ੇਰ ਤੋਂ ਡਰੀਆਂ ਸਰਕਾਰਾਂ।
ਉਹ ਪੀੜ ਕੌਮ ਦੀ ਹੌਸਲਾ,
ਜਿਉਂਦਾ
ਪੀੜ ਕੌਮ ਦੀ ਹੌਸਲੇ ਹਰ ਸਾਲ ਜੋੜੀ, ਅੱਖਾਂ ਵਿੱਚ ਅੱਖ ਮੌਤ ਦੇ ਪਾਤਸ਼ਾਹ ਨੂੰ ਮੋੜੀ।
ਆ ਦਲਬੀਰ ਸਿੰਘ ਜੱਗ ਗਾਊਗਾ ਆ ਮਰਦਾਂ ਦੀਆਂ ਵਾਰਾਂ, ਭਿੰਡਰਾਂ ਵਾਲੇ ਸ਼ੇਰ ਤੋਂ ਡਰੀਆਂ ਸਰਕਾਰਾਂ।
ਵਾਲੇ ਸ਼ੇਰ ਤੋਂ
ਸਿੰਘਾ, ਸਤਿ ਸ੍ਰੀ ਅਕਾਲ। ਧੰਨਵਾਦ ਕਰਦੇ ਹਾਂ ਤੁਹਾਡਾ ਵੀ, ਤੁਹਾਡੇ ਬੱਚੇ ਦਾ, ਛੋਟੀ ਉਮਰ ਜਿਹਨੂੰ ਤਬਲੇ ਦੀ ਬਹੁਤ ਵੱਡੀ ਸਿਖਲਾਈ ਦਿੱਤੀ ਆ। ਇਹ ਮਹਾਰਾਜ ਦੇ ਬਚਨ ਹੁੰਦੇ ਆ, ਸਿੱਖ ਸਿੱਖਣੀ ਮਿਲ ਬਹਿ ਚਰਚਾ ਕਰੇ ਅਪਾਰ, ਭਜਨ ਸਿਖਾਵੇ ਪੂਤ ਕੋ ਹਰ ਤਜ ਬਾਰੰਬਾਰ। ਇਹ ਮਾਪਿਆਂ ਦਾ ਫਰਜ਼ ਬਣਦਾ ਕਿ ਬੱਚਿਆਂ ਨੂੰ ਕੋਲ ਬਿਠਾ ਕੇ ਉਹਨਾਂ ਨੂੰ ਧਾਰਮਿਕ ਸਿੱਖਿਆ ਦਿਓ। ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ ਤੇ ਰਹਿਤ ਵਾਲਾ ਜੀਵਨ ਗੁਜ਼ਾਰੋ, ਰਹਿਤ ਵਾਲਾ। ਅੰਮ੍ਰਿਤ ਤੇ ਅਸੀਂ ਆਖਿਆ ਵੇਖੇ ਛਕ ਹੀ ਲੈਂਦੇ ਆ, ਪਰ ਮਹਾਰਾਜ ਕਹਿੰਦੇ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਹੀਂ। ਮਹਾਰਾਜ ਨੇ ਵੱਡੀ ਤਲਵਾਰ ਪਾਈ ਆ, ਸਿਰ ਤੇ ਦਸਤਾਰ ਸਜਾਈ, ਹੱਥ 'ਚ ਕੜਾ, ਤੇੜ ਕਛਹਿਰਾ, ਉਹ ਤੇ ਤੁਹਾਡਾ ਸਿੱਖ ਹੋਏਗਾ ਨਾ। ਮਹਾਰਾਜ ਦੇ ਬਚਨ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਰਹਿਤ ਬਿਨਾ ਨਾ ਸਿੱਖ ਖਾਏ, ਰਹਿਤ ਬਿਨਾ ਦਰ ਚੋਟਾਂ ਖਾਏ, ਰਹਿਤ ਬਿਨਾ ਸਦ ਗਤ ਨਾ ਹੋਈ, ਰਹਿਤ ਬਿਨਾ ਭਲ ਕਹੇ ਨਾ ਕੋਈ। ਕਈ ਡਰਦੇ ਹੁੰਦੇ ਵੀ ਮੇਰੇ ਕੋਲ ਪਤਾ ਨਹੀਂ ਕੀ ਕੁਰਹਿਤ ਹੋਈ ਨਹੀਂ, ਮੈਨੂੰ ਦੁਬਾਰਾ ਅੰਮ੍ਰਿਤ ਛਕਣਾ ਪੈਣਾ। ਜੇ ਕਿਰਪਾਨ ਡਿੱਗ ਪਈ ਤੇ ਤਾਂ ਵੀ ਅੰਮ੍ਰਿਤ ਛਕਣਾ ਪੈਣਾ, ਕੰਘਾ ਡਿੱਗ ਪਿਆ ਤੇ ਤਾਂ ਵੀ ਮੈਨੂੰ ਅੰਮ੍ਰਿਤ ਛਕਣਾ ਪੈਣਾ। ਨਹੀਂ, ਜੇ ਕੰਘਾ ਕਿਰਪਾਨ ਤੁਹਾਡਾ ਅਚਨਚੇਤ ਡਿੱਗ ਪੈਂਦਾ ਨਾ, ਤੇ ਜਪਜੀ ਸਾਹਿਬ ਦਾ ਪਾਠ ਕਰਕੇ ਗੁਰੂ ਦੇ ਅਰਦਾਸ ਅਗਾੜੀ ਅਰਦਾਸ ਕਰੋ। ਜੇ ਕਿਤੇ ਕਛਹਿਰਾ ਵਿਸਰ ਜਾਂਦਾ ਦੋਵਾਂ ਪੈਂਟਿਆਂ ਤੋਂ, ਤੇ ਪੰਜਾਂ ਪਿਆਰਿਆਂ ਦੇ ਕੋਲੋਂ ਅਰਦਾਸ ਕਰਾਉਣੀ। ਚਾਰ ਬੱਜਰ ਕੁਰਹਿਤਾਂ ਹਨ, ਹਨ ਤੇ ਪੰਜ ਰਹਿਤਾਂ ਹਨ। ਪੰਜ ਰਹਿਤਾਂ ਕਿਹੜੀਆਂ? ਕੱਛ, ਕੜਾ, ਕੰਘਾ, ਕਿਰਪਾਨ ਤੇ ਕੇਸ। ਇਹ ਪੰਜ ਜਿਹੜੀ ਸਿੱਖੀ ਦੀ ਨਿਸ਼ਾਨੀ ਹੈ। ਪੰਜ ਬਾਣੀਆਂ ਦਾ ਨਿਤਨੇਮ, ਜਿਹੜਾ ਪੰਜ ਬਾਣੀਆਂ ਪੜ੍ਹ ਕੇ ਤਿਆਰ ਕੀਤਾ ਜਾਂਦਾ ਅੰਮ੍ਰਿਤ, ਉਹ ਪੰਜ ਬਾਣੀਆਂ ਸਿੱਖ ਨੇ ਨਿੱਤਾ ਪ੍ਰਤੀ ਪੜ੍ਹਨੀਆਂ, ਰੋਜ਼ ਅੰਮ੍ਰਿਤ ਅੰਦਰ ਤਿਆਰ ਕਰਨਾ ਰੋਜ਼। ਤੇ ਚਾਰ ਬੱਜਰ ਕੁਰਹਿਤਾਂ, ਹੁੱਕਾ, ਹਜਾਮਤ ਹਲਾਲੋ ਹਰਾਮ। ਸਿੱਖ ਨੇ ਭੁੱਲ ਕੇ ਵੀ ਤਮਾਕੂ ਦਾ ਸੇਵਨ ਨਹੀਂ ਕਰਨਾ। ਹੁੱਕਾ ਹਜਾਮਤ, ਸਿੱਖ ਨੇ ਸਿਰ ਤੋਂ ਲਾ ਕੇ ਪੈਰਾਂ ਤੱਕ ਜਟਾ ਜੂਨ ਰਹਿਣਾ, ਰੋਮਾਂ ਨੂੰ ਝਾੜਨਾ ਨਹੀਂ, ਇਹਦੀ ਬੇਅਦਬੀ ਨਹੀਂ ਕਰਨੀ। ਹੁੱਕਾ ਹਜਾਮਤ ਹਲਾਲੋ, ਹਲਾਲ ਕੀਤਾ ਹੋਇਆ ਮੁਸਲਮਾਨੀ ਤਰੀਕੇ ਦੇ ਨਾਲ ਸਿੱਖ ਨੇ ਮਾਸ ਭੁੱਲ ਕੇ ਨਹੀਂ ਖਾਣਾ। ਹਰਾਮ, ਪਰਾਈ ਇਸਤਰੀ ਦਾ ਮਰਦ ਨੇ ਸੰਗ ਨਹੀਂ ਕਰਨਾ, ਇਸਤਰੀ ਦੇ ਪਰਾਏ ਮਰਦ ਦਾ ਸੰਗ ਨਹੀਂ ਕਰਨਾ। ਗੁਰੂ ਕਲਗੀਧਰ ਪਾਤਸ਼ਾਹ ਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੇ ਪੁੱਤਰ ਦੀ ਬਾਂਹ ਫੜ ਕੇ ਆਖਿਆ ਸੀ, ਪੂਤ ਇਹ ਪਰਨ ਤੋਹੇ ਪ੍ਰਾਣ ਜਬ ਲੱਖ ਹਟ ਧਾਰੇ, ਨਿਜ ਨਾਰੀ ਕੇ ਸੰਗ ਨਿਹੋ ਤਿਮ ਨਿਤ ਬਢਈਓ, ਪਰ ਨਾਰੀ ਕੀ ਸੇਜ ਭੂਲ ਸੁਪਨੇ ਨਾ ਜਾਈਓ। ਵੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਇਹ ਸਿੱਖ ਦੀ ਰਹਿਤ ਹੈ। ਹੁੱਕਾ ਹਜਾਮਤ ਹਲਾਲੋ ਹਰਾਮ, ਬਰੀਸ਼ੇ ਹਿਨਾ। ਬਰੀਸ਼ੇ ਕਿਹਾ ਗਿਆ ਫਾਰਸੀ ਦਾੜ੍ਹੇ ਨੂੰ ਤੇ ਹਿਨਾ ਕਿਹਾ ਗਿਆ ਮਹਿੰਦੀ ਨੂੰ। ਹੁੱਕਾ ਹਜਾਮਤ ਹਲਾਲੋ ਹਰਾਮ, ਬਰੀਸ਼ੇ ਹਿਨਾ ਕਰ ਦਰੂ ਸ਼ਾਹ, ਕਾਲਾ ਸ਼ਾਹ ਕਰ ਦੇਣਾ, ਇਹ ਵੀ ਮਨਾ ਜੇ।
ਕਰ ਦਰੂਸ਼ਾ। ਵਾਹਿਗੁਰੂ।
ਮੈਂ ਬੇਨਤੀ ਕਰਾਂ, ਗੁੱਸਾ ਨਾ ਕਰੇ ਮੇਰੇ ਵੀਰ, ਇਹੋ ਜਿਹੇ ਵੀ ਬਹੁਤੇ ਆਏ ਆ ਤੇ ਮੇਰਾ ਫਰਜ਼ ਬਣਦਾ ਮੈਂ ਸਿੱਖ ਕੌਮ ਦਾ ਪ੍ਰਚਾਰ ਕਰਾਂ। ਕਲਗੀ ਵਾਲੇ ਪਾਤਸ਼ਾਹ ਜਦੋਂ ਇੱਕ ਕੇਸ ਚਿੱਟਾ ਆਇਆ ਸੀ ਨਾ, ਤੇ ਮਾਤਾ ਗੁਜਰੀ ਨੇ ਆਖਿਆ, ਬੇਟਾ ਹੀਰਾ ਆ ਗਿਆ ਹੀਰਾ। ਤੇ ਸਤਿਗੁਰੂ ਕਹਿਣ ਲੱਗੇ, ਦਇਆ ਸਿੰਘ ਜੀ ਤੇ ਦੇਗ ਤਿਆਰ ਕਰੋ, ਅੱਗੇ ਦਾ ਸੁਨੇਹਾ ਆ ਗਿਆ। ਤੇ ਜਿਹੜੇ ਕੇਸ ਆਉਂਦੇ ਨਾ ਇੱਥੋਂ ਚਿੱਟੇ ਹੁੰਦੇ ਆ, ਸਾਨੂੰ ਸੁਨੇਹਾ ਦਿੰਦੇ। ਗੱਲ ਚੇਤੇ ਆ ਗਈ, ਇੱਕ ਵਕੀਲ ਮਰ ਗਿਆ ਵਕੀਲ, ਤੇ ਜਦੋਂ ਧਰਮਰਾਜ ਦੀ ਕਚਹਿਰੀ 'ਚ ਗਿਆ ਨਾ, ਲੇਖਾ ਜੋਖਾ ਹੋਣ ਲੱਗਾ, ਉਹ ਵਕੀਲ ਆਂਦਾ ਵੀ ਮੈਂ ਵੀ ਬੜਾ ਚਿਰ ਵਕੀਲੀ ਕੀਤੀ ਆ, ਪਰ ਅਸੀਂ ਜਦੋਂ ਕਿਸੇ ਨੂੰ ਸੱਦਦੇ ਆ ਪਹਿਲਾਂ ਨੋਟਿਸ ਭੇਜਦੇ ਆ, ਤੁਸੀਂ ਨੋਟਿਸ ਭੇਜਿਆ ਹੀ ਨਹੀਂਗਾ। ਧਰਮ ਨੇ ਆਖਿਆ, ਰਾਜ ਨੇ ਆਖਿਆ ਵੀ ਨੋਟਿਸ ਤੇ ਤੈਨੂੰ ਬੜੇ ਘੱਲੇ ਸੀ, ਤੇਰੇ ਕੇਸ ਚਿੱਟੇ ਕੀਤੇ, ਤੂੰ ਉਹਨਾਂ ਨੂੰ ਕਾਲੇ ਕਰ ਲਿਆ, ਤੇਰੇ ਗੋਡਿਆਂ ਦੀ ਜਾਨ ਗਈ, ਤੂੰ ਉਹ ਵੀ ਨਵੇਂ ਪਵਾ ਲਏ, ਤੇਰੇ ਦੰਦ ਜਾੜ੍ਹਾਂ ਵੀ ਸਾਰੇ ਖੇੜਤੇ, ਤੂੰ ਉਹ ਵੀ ਨਵੇਂ ਲਵਾ ਲਏ, ਤੇਰੀ ਅੱਖਾਂ ਦੀ ਜੋਤ ਵੀ ਘਟ ਗਈ, ਤੂੰ ਉਹ ਵੀ ਲੈਂਸ ਪਾ ਲਏ। ਸੁਨੇਹੇ ਤੈਨੂੰ ਬੜੇ ਘੱਲੇ ਸੀ ਪਰ ਤੂੰ ਸਮਝਿਆ ਨਹੀਂ। ਇਸ ਕਰਕੇ ਗੁਰੂ ਕਿਰਪਾ ਕਰੇ, ਇਹ ਸੁਨੇਹੇ ਹੁੰਦੇ ਆ। ਬਲਦੇਵ ਸਿੰਘ ਦੀ ਬੈਂਕਾਂ, ਮੈਂ ਉਹਨਾਂ ਦੀ ਗੱਲ ਸੁਣਾਵਾਂ, ਵਾ ਕੱਲ੍ਹ ਦੀਵਾਨ ਲਾਉਣ ਗਿਆ ਕਿਸੇ ਮਹਾਂਪੁਰਸ਼ ਦੇ ਡੇਰੇ ਤੇ, ਤੇ ਉਹ ਬਾਬੇ ਨੇ ਭੇਟਾ ਜਿੰਨੀ ਕੀਤੀ ਸੀ ਉਹਨੀ ਦਿੱਤੀ ਨਾ, ਤੇ ਬੈਂਕੇ ਦੇ ਕੋਲ ਆ ਕੇ ਬਹਿ ਗਿਆ। ਆਂਦਾ, ਬੈਂਕਾ ਸਾਹਿਬ ਤੂੰ ਸਿਆਣਾ ਬੜਾ, ਮੇਰੇ ਗੋਡੇ ਬੜੇ ਪੀੜ ਕਰਦੇ। ਉਦਾਂ ਤੇ ਬੜਾ ਉਹਦੀ ਉਪਮਾ ਕਰਨੀ ਸੀ।
ਅੱਕਿਆ ਵਾਲਾ ਹੀ ਭੇਟਾ ਘੜ ਦਿੱਤੀ ਸੀ। ਆਂਦਾ ਬਾਬਾ ਜੀ ਇਹ ਗੋਡੇ ਤੇ ਤਾਂ ਪੀੜ ਕਰਦੇ ਵੀ ਹੁਣ ਬਾਲਣ ਮੰਗਦੇ ਆ। ਗੁਰੂ ਕਿਰਪਾ ਕਰੇ, ਸਤਿਗੁਰੂ ਰਹਿਮਤ ਕਰੇ, ਜਿਹੜੀ ਆਖਰੀ ਸਮਾਂ ਜਿਸ ਤਰ੍ਹਾਂ ਬਚਪਨ ਜਵਾਨੀ ਖਾ ਜਾਂਦੀ ਹੈ, ਜਵਾਨੀ ਨੂੰ ਬੁਢੇਪਾ ਤੇ ਬੁਢੇਪੇ ਤੋਂ ਬਾਅਦ ਫਿਰ ਮੌਤ। ਇਸ ਕਰਕੇ ਜ਼ਿੰਦਗੀ ਵਾਲੋ ਜ਼ਿੰਦਗੀ ਕੀ ਕਦਰ ਕਰਨਾ ਸੀਖੋ, ਇਹ ਮੌਤ ਕੀ ਅਮਾਨਤ ਹੈ।
ਜ਼ਿੰਦਗੀ ਕੀ।
ਹਰ ਬੰਦੇ ਨੂੰ ਪਤਾ ਵੀ ਇੱਥੋਂ ਤੁਰ ਜਾਣਾ, ਇਹ ਵੀ ਹਰ ਬੰਦੇ ਨੂੰ ਪਤਾ ਵੀ ਮੁੜ ਕੇ ਮੈਂ ਵਾਪਸ ਨਹੀਂ ਆਉਣਾ, ਪਰ ਚਲਾਕੀਆਂ ਕਰਨ ਤੋਂ ਫੇਰ ਨਹੀਂ ਟਲਦਾ। ਗੁਰੂ ਕਿਰਪਾ ਕਰੇ। ਆਓ ਮੈਂ ਬੇਨਤੀ ਕਰਾਂ, ਇਹ ਸਰੀਰ ਇੱਕ ਖੇਤ ਹੈ, ਜਿਹੋ ਜਿਹਾ ਵਿੱਚ ਬੀਜੋਗੇ ਉਹੋ ਜਿਹਾ ਵੱਢਣਾ ਪਏਗਾ। ਜ਼ਿੰਦਗੀ ਦੇ ਸਵਾਲ ਸਫਲੇ ਕਰਨ ਦਾ ਯਤਨ ਕਰੋ। ਗੁਰੂ ਦੇ ਸ਼ਬਦ ਨਾਲ ਜੁੜ ਕੇ ਸਾਰੀਆਂ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਜੁੜ ਕੇ ਪ੍ਰਸੰਗ ਸਰਵਣ ਕੀਤਾ। ਮਾਤਾਵਾਂ ਦਾ, ਵੀਰਾਂ ਦਾ ਮਾਣ ਸਨਮਾਨ ਦਾ ਧੰਨਵਾਦ। ਇੱਥੋਂ ਦੇ ਪੁਰਾਣੇ ਪ੍ਰਬੰਧਕਾਂ ਦਾ ਵੀਰ ਹਰਪਾਲ ਸਿੰਘ ਜੀ ਔਰ ਨਵੇਂ ਪ੍ਰਬੰਧਕਾਂ ਦਾ ਗਿਆਨੀ ਹਰਦਿਆਲ ਸਿੰਘ ਜੀ। ਜੇ ਇੱਥੇ ਹੁਣ ਕੋਈ ਸੈਕਟਰੀ ਆ ਕੇ ਮੋਨਾ ਬੰਦਾ ਆ ਕੇ ਤੁਹਾਨੂੰ ਸਾਹਿਬਜ਼ਾਦਿਆਂ ਦੀ ਵੱਡੀ ਕਿੱਡੀ ਕੁਰਬਾਨੀ ਸੀ, ਭਾਈ ਤਾਰੂ ਸਿੰਘ ਨੇ ਖੋਪੜੀ ਲੁਹਾਤੀ ਤੇ ਬੰਦਾ ਮੋਨਾ ਹੋਵੇ ਤੇ ਗੱਲ ਹੀ ਬਣੇਗੀ। ਇਹ ਜ਼ਿੰਮੇਵਾਰੀਆਂ ਬਹੁਤ ਸੰਭਾਲਣ ਲੱਗ ਪਏ ਹੁਣ। ਮੈਂ ਵੇਖਿਆ ਵੀ ਦੇਗ ਨੂੰ ਭੋਗ ਵੀ ਲੱਗਣ ਲੱਗ ਪਿਆ ਤੇ ਮਹਾਰਾਜ ਦੀ ਤਾਬਿਆ ਚ ਆਹ ਸਟੈਂਡ ਦੀ ਗੱਲ ਆ, ਬਿਲਕੁਲ ਕਲੀਨ ਸ਼ਾਹ, ਮੈਂ ਤਾਜ਼ਾ ਰਿਸ਼ਤਾ ਫੜਾ ਗਿਆ ਤੇ ਇਸ ਤਰ੍ਹਾਂ ਪੰਡਾਲ ਭਰਿਆ ਤੇ ਚੌਲ ਸਾਹਿਬ ਕਰੇ। ਮੈਂ ਗ੍ਰੰਥੀ ਸਿੰਘ ਨੂੰ ਆਖਿਆ, ਮੈਂ ਆਖਿਆ ਤੂੰ ਚੌਲ ਸਾਹਿਬ ਨਹੀਂ ਕਰਦਾ? ਆਂਦਾ ਗਿਆਨੀ ਜੀ ਤੇ ਤਲਵਾਰਾਂ ਲੈ ਕੇ ਖਲੋਤੇ ਆ ਵੀ ਸਾਨੂੰ ਕੌਣ ਟੱਕਰਨ ਵਾਲਾ। ਨਹੀਂ ਸਿੰਘੋ, ਤੁਸੀਂ ਹਰਮੰਦਰ ਸਾਹਿਬ ਤਿੰਨ ਪਹਿਰੇ ਦੀ ਸੇਵਾ ਤੇ ਜਦੋਂ ਜਾਓਗੇ ਨਾ, ਗਿਆਨੀ ਸਿੰਘ ਬੈਠੇ ਆ, ਜੇ ਤੁਸੀਂ ਸ੍ਰੀ ਅੰਮ੍ਰਿਤ ਨਹੀਂ ਨਾ ਛਕਿਆ ਤੁਹਾਨੂੰ ਕਿਸੇ ਨੇ ਅੰਦਰ ਨਹੀਂ ਜਾਣ ਦੇਣਾ। ਭਾਵੇਂ ਦਾੜਾ ਤੁਸੀਂ ਰੱਖਿਆ ਸਿੰਘ ਜੇ, ਪਰ ਅੰਦਰ ਨਹੀਂ ਜਾਣ ਦੇਣਾ। ਤੁਹਾਡੀ ਸ੍ਰੀ ਸਾਹਿਬ ਉਤੋਂ ਦੀ ਚਾਹੀਦੀ ਆ, ਤੁਹਾਡਾ ਦਾੜਾ ਵੀ ਬੱਧਾ ਨਹੀਂ, ਇਹ ਪ੍ਰਕਾਸ਼ ਹੋਣਾ ਚਾਹੀਦਾ। ਦਸਤਾਰ ਤੁਹਾਡੀ ਵੱਡੀ ਹੋਣੀ ਚਾਹੀਦੀ ਆ, ਗਲ ਵਿੱਚ ਹਰੀਊਰੀਆ ਹੋਣਾ ਚਾਹੀਦਾ। ਬਰਛਿਆ ਨੇ ਤਾਂ ਅੰਦਰ ਜਾਣਾ, ਤਾਂ ਅੰਦਰ ਜਾਣ ਦੇਣਾ। ਇਸ ਕਰਕੇ ਕੁਝ ਸੇਵਾਵਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਸਾਡੇ ਕਰਨ ਯੋਗ ਨਹੀਂ ਹੁੰਦੀਆਂ। ਗੁਰੂ ਦੇ ਅਗਾੜੀ ਅਰਦਾਸ ਕਰਿਆ ਕਰੋ, ਸਤਿਗੁਰੂ ਕਿਰਪਾ ਕਰੇ ਤੁਹਾਨੂੰ ਸਾਰਿਆਂ ਨੂੰ ਸਤਿਗੁਰੂ ਸਿੱਖੀ ਦੀ ਦਾਤ ਬਖਸ਼ ਕਰੇ। ਇਸ ਕਰਕੇ ਮੈਂ ਗੱਲਾਂ ਕੀਤੀਆਂ ਵੀ ਬਹੁਤ ਕੰਮ ਵਿਗੜਦਾ ਜਾ ਰਿਹਾ। ਪੰਜਾਂ ਪਿਆਰਿਆਂ ਦੀ ਸਿੰਘ ਨੇ ਦੇਗ ਵਰਤਾਈ, ਤਿੰਨਾਂ ਨੂੰ ਦਿੱਤੀ ਤੇ ਦੋ ਵਿੱਚ ਮੋਨੇ ਬੈਠੇ ਨੇ। ਉਹ ਕਮੇਟੀ ਦੇ ਦੁਆਲੇ ਹੋ ਗਏ। ਉਹਨੇ ਆਖਿਆ ਤੁਸੀਂ ਸਾਡੀ ਬੇਇੱਜ਼ਤੀ ਕੀਤੀ, ਅਸੀਂ ਨਹੀਂ ਸਿੱਖ ਐ ਰਾਧਾ ਸਵਾਮੀ ਦਾ ਚੇਲਾ ਸੀ। ਉਹ ਕਮੇਟੀ ਏਡੀ ਨਿਕੰਮੀ ਨਿਕਲੀ, ਉਹਨਾਂ ਉਹਨੂੰ ਸੰਤੁਸ਼ਟ ਤੇ ਕਰ ਨਾ ਸਕੇ, ਆਂਹਦੇ ਵੀ ਚੱਲ ਵਿੱਚੇ ਪਾ ਦਿਆ ਕਰੋ, ਲੜਾਈ ਨਾ ਪਵੇ। ਪਰ ਗੁਰੂ ਗੋਬਿੰਦ ਸਿੰਘ ਦਾ ਹੁਕਮ ਹੈ ਕਿ ਜਿਨ੍ਹਾਂ ਪੰਜਾਂ ਨੇ ਸੀਸ ਦਿੱਤੇ ਆ, ਸਭ ਤੋਂ ਪਹਿਲਾਂ ਦੇਗ ਦਾ ਗੱਫਾ ਤੁਹਾਡਾ ਵੀ ਨਾਲ ਕੱਢਿਆ ਕਰਨਾ। ਇਹ ਮਰਿਆਦਾ ਹੈ ਤੇ ਮਰਿਆਦਾ ਵਿੱਚ ਚੱਲਣ ਵਾਲੇ ਬੰਦੇ ਮੰਜ਼ਿਲ ਤੇ ਪਹੁੰਚ ਜਾਂਦੇ ਆ। ਮੈਂ ਤੁਹਾਡੀ ਸੋਚ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬੜਾ ਆਲੀਸ਼ਾਨ ਦਾ ਸਥਾਨ ਬਣਾਇਆ ਔਰ ਬਜ਼ੁਰਗਾਂ ਵਾਸਤੇ, ਮਾਤਾਵਾਂ ਵਾਸਤੇ, ਬਹਿਣ ਵਾਸਤੇ ਪਿੱਛੇ ਉਹ ਕੁਰਸੀਆਂ ਦਾ ਫਸਤਾ ਹੀ ਵੜਤਾ ਜੇ। ਇਹ ਵੀ ਤੁਹਾਡੀ ਗਿਆਨੀ ਜੀ ਬਹੁਤ ਚੰਗੀ ਸੋਚ ਹੈ। ਮੈਂ ਸਭ ਨੂੰ ਵਧਾਈ ਦਿੰਦਾ। ਬੋਲਦਿਆਂ ਕੋਲੋਂ ਇੱਕ ਨਹੀਂ ਅਨੇਕਾਂ ਗਲਤੀਆਂ ਹੋ ਗਈਆਂ ਹੋਣਗੀਆਂ।